ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਆਰੰਭਤਾ ਜਿਹੜੀ ਹੋ ਚੁੱਕੀ ਹੈ। ਕੱਲ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਕਵਾੜ ਜਿਹੜੇ ਖੁੱਲ ਚੁੱਕੇ ਹਨ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੀਆਂ ਹਨ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਇੱਥੋਂ ਦਾ ਵਿਊ ਦਿਖਾਇਆ ਜਾਵੇ। ਗੋਬਿੰਦ ਘਾਟ ਤੋਂ ਜਦੋਂ ਤੁਸੀਂ 4 ਕਿਲੋਮੀਟਰ ਉੱਪਰ ਆਓਗੇ, ਨਵੇਂ ਪੁਲ ਤੇ ਜਿਹੜਾ ਨਵਾਂ ਰਸਤਾ ਬਣਿਆ ਹੈ ਉਸ ਤੇ ਜਗ੍ਹਾ ਤੇ ਆਓਗੇ 4 ਕਿਲੋਮੀਟਰ, ਇਸ ਵੀਰਾਂ ਵੱਲੋਂ 19ਵਾਂ ਫ੍ਰੀ ਕੈਂਪ ਜਿਹੜਾ ਲਗਾਇਆ ਗਿਆ ਹੈ। ਇਹ ਕੈਂਪ ਸ੍ਰੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ ਔਰ ਤਕਰੀਬਨ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਹਨ ਇੱਥੇ ਆਣ ਕੇ ਆਪਣੇ ਲੱਤਾਂ ਦੀ ਮਸਾਜ, ਮਸਾਜਰ ਮਸ਼ੀਨਾਂ ਵੀ ਲਗਾਈਆਂ ਗਈਆਂ ਹਨ ਔਰ ਵੀਰ ਖੁਦ ਜਿਹੜਾ ਹੈ ਉਹ ਇਸ ਜਗ੍ਹਾ ਤੇ ਬੈਠ ਕੇ ਮਸਾਜ ਵੀਰਾਂ ਦੀ ਕਰਦੇ ਹਨ, ਸੰਗਤ ਦੀ ਕਰਦੇ ਹਨ। ਇੱਥੇ ਸਾਡੇ ਨਾਲ ਜਿਹੜਾ ਵੀਰਾਂ ਵੱਲੋਂ ਕੈਂਪ ਲਗਾਇਆ ਗਿਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੇ ਟਾਈਮ ਤੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਜਿਵੇਂ ਕੱਲ ਹੀ ਯਾਤਰਾ ਜਿਹੜੀ ਆਰੰਭਤਾ ਹੋਈ ਹੈ। ਵੀਰ ਜੀ, ਕਿਹੜੀ ਜਗ੍ਹਾ ਤੋਂ ਪਹਿਲਾਂ ਤੁਸੀਂ?
ਮੈਂ ਵੀ ਜੀ ਸਮਰਾਲੇ ਤੋਂ ਰਾਜੂ। ਅਸੀਂ ਉਹਦੇ 20 ਤਰੀਕ ਨੂੰ ਆ ਚੁੱਕੇ ਸੀ, 20 ਮਈ ਨੂੰ ਜੀ।
ਠੀਕ ਹੈ, ਠੀਕ ਹੈ
ਅਸੀਂ 19ਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ, ਜਿਸ ਦੇ ਵਿੱਚ ਸਾਡੀਆਂ ਚਾਰ ਮੇਨ ਬ੍ਰਾਂਚਾਂ ਨੇ, ਪਾਤੜਾਂ ਤੋਂ ਬਬਲਾ ਵੀਰ ਜੀ, ਪਟਿਆਲੇ ਤੋਂ ਮਿੰਟੂ ਵੀਰ ਜੀ ਤੇ ਲੁਧਿਆਣੇ ਤੋਂ ਰਾਜੂ ਵੀਰ ਜੀ ਤੇ ਫਤਿਹਗੜ੍ਹ ਤੋਂ ਕੁਲਵਿੰਦਰ ਸੋਮਲ ਜੀ।
ਜੀ, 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 ਜੀ। ਔਰ ਤੁਹਾਡੇ ਵੱਲੋਂ ਇੱਥੇ ਜਿਹੜੀਆਂ ਮੈਡੀਕਲ ਦੀ ਫੈਸਿਲਿਟੀ ਉਹ ਕਿੱਦਾਂ ਦੀ ਦਿੱਤੀ ਜਾ ਰਹੀ ਹੈ? ਕਿਹੜੀਆਂ-ਕਿਹੜੀਆਂ ਮੈਡੀਸਨ ਰੱਖੀਆਂ ਗਈਆਂ ਨੇ ਜਾਂ ਐਮਰਜੈਂਸੀ ਜੇ ਕਿਤੇ ਪ੍ਰੋਬਲਮ ਆ ਜਾਵੇ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ?
ਇਹ ਸਾਡੇ ਕੋਲ ਪੂਰੇ ਫੁੱਲ ਪ੍ਰਬੰਧ ਨੇ ਜੀ। ਸਾਡੇ ਡਾਕਟਰ ਸਾਹਿਬ ਨਾਲ ਖੜੇ ਨੇ।
ਜੀ,
ਸਾਡੇ ਕੋਲ ਫਸਟ ਟ੍ਰੀਟਮੈਂਟ ਸਾਰੀ ਹੈ ਜੀ ਉਰੇ ਤੋਂ, ਤਕਰੀਬਨ 99% ਤੋਂ ਸਾਡੇ ਕੋਲ ਫਸਟ ਟ੍ਰੀਟਮੈਂਟ ਸਾਰੀ ਹੈ ਜੀ।
ਠੀਕ ਆ। ਤੇ ਜਦੋਂ ਸੰਗਤਾਂ ਥੱਲਿਓਂ ਰਵਾਨਾ ਹੁੰਦੀਆਂ ਹਨ, ਕਿੰਨੇ ਕਿਲੋਮੀਟਰ ਤੋਂ ਕਿਹੜੀ ਜਗ੍ਹਾ ਦੇ ਉੱਪਰ ਇਹ ਲਗਾਇਆ ਗਿਆ?
ਇਹ ਪੁੱਲਾ ਗਾਉਂ ਪੈਂਦਾ ਜੀ, ਰਸਤੇ ਤੋਂ 4 ਕਿਲੋਮੀਟਰ ਉੱਤੇ ਆ ਜੀ ਇਹ, ਜਿੱਥੋਂ ਗੱਡੀਆਂ ਮਿਲਦੀਆਂ ਨੇ ਜੀ।
ਜੀ, ਜੀ, ਠੀਕ ਹੈ ਜੀ। ਉਸ ਜਗ੍ਹਾ ਤੇ ਤੁਹਾਡੇ ਵੱਲੋਂ ਇੱਥੇ ਕੈਂਪ ਲਗਾਇਆ ਗਿਆ ਔਰ ਕਿੰਨੇ ਵੀਰ ਤੁਹਾਡੇ ਨਾਲ ਇੱਥੇ ਜੁੜੇ ਹੋਏ ਨੇ ਟੋਟਲ?
ਸਾਡੇ ਨਾਲ ਤਕਰੀਬਨ ਉਰੇ ਹੈਗੇ ਨੇ 100 ਕੁ ਮੈਂਬਰ ਸਾਡਾ ਹੈਗਾ ਜੀ।
ਠੀਕ ਹੈ। ਤੇ ਇੱਥੇ ਸੇਵਾ ਤੇ ਕਿੰਨੇ ਅਵੇਲੇਬਲ ਹੁੰਦੇ ਆ?
ਇੱਥੇ ਸਾਡੇ ਕੋਲ 30 ਕੁ ਮੈਂਬਰ ਨੇ ਜੀ, 30 ਕੁ ਮੈਂਬਰ ਸਾਡੇ ਕੋਲ ਪੱਕੇ ਰਹਿੰਦੇ ਨੇ।
ਠੀਕ ਹੈ, ਠੀਕ ਹੈ,
ਅਸੀਂ ਉਰੇ ਹਰ ਤਰ੍ਹਾਂ ਦੀ ਸਹੂਲਤ ਨੇ, ਜਿਵੇਂ ਕਿ ਬਰਸਾਤੀਆਂ ਜੀ ਤੇ ਚੱਪਲਾਂ ਤੇ ਛੋਲਿਆਂ ਦਾ ਪ੍ਰਸ਼ਾਦ ਤੇ ਦੇਸੀ ਚੂਰਨ ਤੇ ਤੇਲ ਦੀ ਮਸਾਜ ਕਰਦੇ ਆ ਜੀ ਅਸੀਂ ਉਰੇ।
ਠੀਕ ਹੈ ਜੀ, ਜੀ, ਠੀਕ ਹੈ। ਜਿਹੜੀ ਇਹ ਤੁਹਾਡੇ ਵੱਲੋਂ ਇੱਥੇ ਪੂਰੀ ਸੇਵਾ ਕੀਤੀ ਜਾ ਰਹੀ ਹੈ ਤੇ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ, ਜਿਵੇਂ ਸਵੇਰੇ ਸੰਗਤਾਂ ਟਾਈਮ ਨਾਲ ਹੀ ਰਵਾਨਾ ਹੁੰਦੀਆਂ ਨੇ, ਉਸ ਤੋਂ ਬਾਅਦ ਕਿੰਨੇ ਟਾਈਮ ਤੱਕ ਤੁਹਾਡੇ ਵੱਲੋਂ ਸੇਵਾ ਇੱਥੇ ਕੀਤੀ ਜਾਂਦੀ?
ਸਾਡੇ ਕੋਲ 24 ਘੰਟੇ ਜੀ ਉਰੇ ਪੂਰੀ ਸੇਵਾ ਜੀ। ਜੇ ਬਾਈ ਚਾਂਸ ਕੋਈ ਰਸਤੇ 'ਚ ਫੈਮਿਲੀ ਆਉਂਦੀ ਆ ਜਾਂ ਕੋਈ ਵੀ ਮਿਸ, ਅਸੀਂ ਉਹਨੂੰ ਰੱਖਣ ਦੀ ਸਾਡੇ ਕੋਲ ਪੂਰਾ ਪ੍ਰਬੰਧ ਹੈ ਜੀ।
ਠੀਕ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ 4 ਕਿਲੋਮੀਟਰ ਜਦੋਂ ਤੁਸੀਂ ਗੋਬਿੰਦ ਘਾਟ ਤੋਂ ਰਵਾਨਾ ਹੋਵੋਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ, 4 ਕਿਲੋਮੀਟਰ ਉੱਪਰ ਇਹਨਾਂ ਵੀਰਾਂ ਵੱਲੋਂ 19ਵਾਂ ਫ੍ਰੀ ਕੈਂਪ ਲਗਾਇਆ ਗਿਆ ਹੈ। 19ਵਾਂ ਜਿਹੜਾ ਕੈਂਪ ਇੱਥੇ ਲਗਾਇਆ ਗਿਆ ਇਸ ਵਾਰ। ਔਰ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਫੈਸਿਲਿਟੀ ਇੱਥੇ ਮੈਡੀਕਲ ਦੀ ਹੋਏ, ਚਾਹੇ ਉਹ ਮਸਾਜਰ, ਚਾਹੇ ਤੇ ਤੇਲ ਦੀ ਮਾਲਸ਼ ਵੀਰਾਂ ਵੱਲੋਂ ਸਪੈਸ਼ਲ ਕੀਤੀ ਜਾਂਦੀ ਹੈ, ਉਹ ਪੂਰੀਆਂ ਫੈਸਿਲਿਟੀਆਂ ਜਿਹੜੀਆਂ ਇੱਥੋਂ ਫ੍ਰੀ, ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਨੇ। ਔਰ ਜਦੋਂ ਵੀ ਸੰਗਤਾਂ ਹੇਮਕੁੰਟ ਸਾਹਿਬ ਤੋਂ ਵਾਪਸ ਆਉਂਦੀਆਂ ਹਨ, ਉਦੋਂ ਵੀ ਇਸ ਜਗ੍ਹਾ ਤੇ ਆਣ ਕੇ ਰੁਕ ਕੇ ਆਪਣੀ ਜਿਹੜੀ ਮਾਲਸ਼ ਕਰਵਾ ਸਕਦੀਆਂ ਹਨ। ਔਰ ਜਦੋਂ ਨੀਚਿਓਂ ਵੀ ਗੋਬਿੰਦ ਘਾਟ ਤੋਂ ਆਉਂਦੀਆਂ ਹਨ, ਉਦੋਂ ਵੀ 4 ਕਿਲੋਮੀਟਰ ਨਵੇਂ ਰਸਤੇ ਦੇ ਉੱਪਰ, ਜਿਹੜਾ ਨਵਾਂ ਰਸਤਾ ਬਣਿਆ ਹੈ ਉਸ ਜਗ੍ਹਾ ਤੇ, ਇਸ ਜਗ੍ਹਾ ਤੇ ਆਣ ਕੇ ਤੁਸੀਂ ਆਪਣੀ ਜਿਹੜੀ ਮਾਲਿਸ਼ ਉਹ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਪੂਰਾ ਇੱਥੇ ਕੈਂਪ ਦਾ ਵਿਊ ਕਿ ਕਿਸ ਤਰ੍ਹਾਂ ਇਹਨਾਂ ਵੀਰਾਂ ਵੱਲੋਂ ਫ੍ਰੀ ਜਿਹੜਾ ਕੈਂਪ ਹੈ ਉਹ ਲਗਾਇਆ ਗਿਆ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.